ਹੁਣ ਇੰਨੀ ਵੀ ਅੱਗ ਕਿਆ ਫਿਰ ਚਿੱਟੀ ਜਲੇਬੀ ਲੈ ਲਓ, ਸਿੱਧੀ ਤੇਲ ਵਾਲੀ ਮੂੰਹ 'ਚ ਪਾ ਦਿੰਦਾ ਬਾਈ ਦੇ, ਜੈਨੀਓ ਗੱਲ ਆ।
ਹਾਂ ਬਈ ਬੋਲ।
ਹੈਲੋ ਯਾਰ ਬਾਈ, ਕਿਆ ਗੱਲ ਹੈ ਯਾਰ, ਕਮਾਲ ਹੋ ਗਈ ਯਾਰ। ਤੁਹਾਨੂੰ ਪਤਾ ਨਹੀਂ ਵੀਡੀਓ ਬਣਦੀ ਵੀਰੇ, ਹੱਥ ਨੰਗੇ ਲਾਈ ਜਾਂਦੇ ਤੁਸੀਂ ਯਾਰ, ਐ ਥੋੜੀ ਗੱਲ ਬਣਦੀ ਹੈ ਯਾਰ ਕਿਤੇ।
ਕੀ ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਆ ਲੋ ਯਾਰ।
ਲੈ ਇਹ ਕੀ ਗੱਲ ਬਣੀ ਯਾਰ? ਅਸੀਂ ਬਈ ਯਾਰ ਮੇਰੀ ਨਹੀਂ ਵੀਰੇ, ਮੇਰੀ ਗੱਲ ਸੁਣੋ, ਭਈਆਂ ਨੂੰ ਸਮਝਾਉਂਦੇ ਥੱਕ ਜਾਂਦੇ ਅਸੀਂ ਬਈ ਐ ਗੰਦ ਖਿਲਾਉਣਾ ਬੰਦ ਕਰੋ, ਗੰਦ ਪਹਿਲਾਂ ਆਪ ਤਾਂ ਹੱਥ ਸਾਫ਼ ਕਰ ਲਓ ਬਾਈ।
ਨਹੀਂ ਨਹੀਂ ਨਹੀਂ, ਸ਼ਾਂਤ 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 ਸ਼ਾਂਤ। ਹੂੰ
ਮੈਨੂੰ ਕਿਆ ਪਤਾ ਤੂੰ ਕਿੱਥੇ ਕਿੱਥੇ ਹੱਥ ਲਾ ਕੇ ਆਇਆ ਯਾਰ। ਹੁਣ ਉਹ ਬਾਈ ਨੇ ਹੱਥ ਲਾਇਆ, ਦਸ ਬੰਦੇ ਬਾਹਰ ਖੜੇ ਦੇਖ ਰਹੇ ਆ, ਉਹ ਕਿਆ ਸੋਚੂਗੇ ਵੀ ਯਾਰ ਨੰਗੇ ਹੱਥ ਲਾਈ ਜਾਂਦਾ ਬਾਈ।
ਹੂੰ ਹੂੰ
ਯਾਰ ਐ ਥੋੜੀ ਹੁੰਦਾ, ਭਈਆਂ ਤੇ ਸਾਡੇ 'ਚ ਕਿਆ ਅੰਤਰ ਰਹਿ ਗਿਆ, ਕਿਆ ਫਰਕ ਰਹਿ ਗਿਆ ਫਿਰ?
ਨਹੀਂ, ਬਾਈ ਨੇ ਵੇਖੋ ਗਲਵਜ਼ ਵੀ ਪਾਏ ਆ, ਸਾਰੀ ਟੀਮ ਨੇ।
ਉਹ ਨਹੀਂ ਵੀਰੇ, ਮੇਰੀ ਗੱਲ ਸੁਣੋ, ਆਹ ਫੜੋ ਮੈਕ ਵੀਰੇ, ਨਹੀਂ ਇਹ ਵੀਡੀਓ ਬਣਾਉਣੀ ਨਹੀਂ ਹੈਗੀ, ਆਹ ਫੜੋ ਵੀਰੇ ਮੈਕ ਆਪਣਾ, ਜਾਓ ਤੁਸੀਂ।
ਚਲੋ ਸ਼ਾਂਤ ਹੋ ਜਾਓ, ਸ਼ਾਂਤ ਹੋ, ਸ਼ਾਂਤ ਹੋ ਜਾਓ।
ਮੇਰੀ ਗੱਲ ਸੁਣੋ, ਜਦੋਂ ਸਾਡੇ ਗੁਰੂਆਂ ਦਾ ਪ੍ਰਸ਼ਾਦ ਬਣਦਾ ਨਾ ਤਾਂ ਉੱਥੇ ਸਫਾਈ ਦੇਖਿਆ ਕਰੋ ਕਿੰਨੀ ਆਉਂਦੀ ਆ।
ਹੂੰ
ਮੈਂ ਨਹੀਂ ਕਹਿੰਦਾ ਵੀ ਇੰਨੀ ਸਫਾਈ ਅਸੀਂ ਉਰੇ ਦੇ ਲਾਂਗੇ, ਪਰ ਕੁਛ ਤਾਂ ਹੱਦ ਰੱਖੋ ਯਾਰ। ਕਿਸੇ ਨੂੰ ਭਜਾਓ ਭਈਏ ਭਜਾਓ, ਪੰਜਾਬ ਬਚਾਓ, ਐਦਾਂ ਨਹੀਂ ਹੁੰਦਾ ਵੀਰੇ ਕੁਛ।
ਹੂੰ
ਸਾਨੂੰ ਆਪ ਨੂੰ ਡਾਂਗ ਚੱਕਣੀ ਪੈਣੀ, ਡਾਂਗ ਦੂਜੀ ਮਾਰਨ ਵਾਲੀ ਨਹੀਂ ਕਹਿੰਦੇ, ਐਦਾਂ ਦੀ ਡਾਂਗਾਂ ਵੀ ਹੁੰਦੀਆਂ।
ਕੰਮ ਵਾਲੀ ਡਾਂਗ ਚੱਕਣੀ ਪੈਣੀ।
ਹਾਂ ਜੀ, ਆਪਾਂ ਯਾਰ ਦੇਖੋ ਦਿਲੋਂ ਸਫਾਈ ਰੱਖੀ ਦੀ ਆ, ਮਾਲਕ ਦੀ ਕਿਰਪਾ ਨਾਲ। ਐ ਥੋੜੀ ਆਪਾਂ ਕੱਪੜੇ ਪਾ ਕੇ ਖੜ ਜਾਣਾ ਇਕੱਲੇ ਸਾਫ ਸੁਥਰੇ।
ਹਾਂ, ਨਹੀਂ ਦੇਖ।
ਆਰਗੈਨਿਕ ਤਰੀਕੇ ਦੀ ਜਲੇਬੀ ਆ, ਖਾਓਗੇ ਕਰੰਚੀਨੈਸ ਅਲੱਗ ਆਊਗਾ, ਲਾਈਟ ਮਿੱਠਾ, ਲਾਈਟ weight ਹੋਊਗੀ। ਜਿੰਨੀਆਂ ਕਾਟਾਂ ਚਾਹੇ ਰੇੜੀ ਆ ਕੁਛ ਵੀ ਆ, ਬੇਸ਼ਰਮ ਹੋ ਕੇ, ਇਹਦੀ ਸ਼ਰਮ ਵਾਲੀ ਕਿਹੜੀ ਗੱਲ ਆ? ਮੈਨੂੰ ਬੰਦੇ ਕਹਿੰਦੇ ਆ ਤੂੰ ਪੱਗ ਬੰਨ ਕੇ ਰੇੜੀ ਲਾਈ ਆ, ਵੀਰੇ ਆਪਾਂ ਸ਼ਰਮ ਕਰੀ ਦੀ ਨਹੀਂ ਆ।
ਹੂੰ ਸੋ ਬਾਈ ਦਾ ਨੰਬਰ ਵੀ ਪਾ ਦਾਂਗਾ, ਕਦੇ ਖਰੜ ਆਏ, ਗਿਲਕੋਵਾਲ ਆਏ ਤਾਂ ਬਾਈ ਨੂੰ ਜ਼ਰੂਰ ਮਿਲ ਕੇ ਜਾਇਓ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਵਰਿੰਦਰ Kudrat tv ਤੋਂ। ਅੱਜ ਆਪਾਂ ਪਹੁੰਚੇ ਖਰੜ, ਜਿਹਨੂੰ ਕਹਿੰਦੇ ਖੈੜ, ਪੀਬੀ ਤੇਈ ਜਲੇਬੀ ਵਾਲਿਆਂ ਦੇ ਕੋਲ, ਬਾਈ ਜੀ ਹੋਣਾ ਕੋਲ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਬਹੁਤ ਦੂਰ ਤੋਂ ਆਏ ਜੀ ਤੁਹਾਡੇ ਕੋਲ।
ਹੈਲੋ ਯਾਰ ਬਾਈ, ਕਿਆ ਗੱਲ ਹੈ ਯਾਰ, ਕਮਾਲ ਹੋ ਗਈ ਯਾਰ। ਤੁਹਾਨੂੰ ਪਤਾ ਨਹੀਂ ਵੀਡੀਓ ਬਣਦੀ ਵੀਰੇ, ਹੱਥ ਨੰਗੇ ਲਾਈ ਜਾਂਦੇ ਤੁਸੀਂ ਯਾਰ, ਐ ਥੋੜੀ ਗੱਲ ਬਣਦੀ ਹੈ ਯਾਰ ਕਿਤੇ।
ਕੀ ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਆ ਲੋ ਯਾਰ।
ਲੈ ਇਹ ਕੀ ਗੱਲ ਬਣੀ ਯਾਰ? ਅਸੀਂ ਬਈ ਯਾਰ ਮੇਰੀ ਨਹੀਂ ਵੀਰੇ, ਮੇਰੀ ਗੱਲ ਸੁਣੋ, ਭਈਆਂ ਨੂੰ ਸਮਝਾਉਂਦੇ ਥੱਕ ਜਾਂਦੇ ਅਸੀਂ ਬਈ ਐ ਗੰਦ ਖਿਲਾਉਣਾ ਬੰਦ ਕਰੋ, ਗੰਦ ਪਹਿਲਾਂ ਆਪ ਤਾਂ ਹੱਥ ਸਾਫ਼ ਕਰ ਲਓ ਬਾਈ।
ਨਹੀਂ ਨਹੀਂ ਨਹੀਂ, ਸ਼ਾਂਤ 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 ਸ਼ਾਂਤ। ਹੂੰ
ਮੈਨੂੰ ਕਿਆ ਪਤਾ ਤੂੰ ਕਿੱਥੇ ਕਿੱਥੇ ਹੱਥ ਲਾ ਕੇ ਆਇਆ ਯਾਰ, ਐ ਥੋੜੀ ਗੱਲ ਬਣਦੀ ਆ।
ਚਲੋ ਕੋਈ ਨਹੀਂ, ਨਹੀਂ ਪਤਾ ਹੁੰਦਾ ਕਈ।
ਉਹ ਨਹੀਂ ਵੀਰੇ, ਮੇਰੀ ਗੱਲ ਸੁਣੋ, ਪੰਜਾਬੀ ਦਾ ਅਗਲਾ ਕਿਉਂ ਸਾਥ ਦਊਗਾ ਯਾਰ, ਜਦ ਅਸੀਂ ਉਹ ਨੰਗੇ ਹੱਥ ਲਵਾਉਣ ਲੱਗ ਗਿਆ।
ਹੂੰ
ਦੇਖੋ ਗਲਵਸ ਪਾਏ ਹੋਏ ਆ, ਮੰਗ ਕੇ ਲਓ, ਤੁਹਾਨੂੰ ਮਿੱਠੀ ਚੀਜ਼ ਦਿੰਨੇ ਆ ਯਾਰ ਅਸੀਂ।
ਹੂੰ
ਯਾਰ ਮੈਨੂੰ ਮੇਰੀ ਗੱਲ ਸੁਣੋ, ਹੁਣ ਉਹ ਬਾਈ ਨੇ ਹੱਥ ਲਾਇਆ, ਦਸ ਬੰਦੇ ਬਾਹਰ ਖੜੇ ਦੇਖ ਰਹੇ ਆ, ਉਹ ਕਿਆ ਸੋਚੂਗੇ ਵੀ ਯਾਰ ਨੰਗੇ ਹੱਥ ਲਾਈ ਜਾਂਦਾ ਬਾਈ।
ਹੂੰ ਹੂੰ ਨਹੀਂ ਨਹੀਂ, ਸਹੀ ਹੈ।
ਨਹੀਂ ਨਹੀਂ ਵੀਰੇ, ਇਹ ਗੱਲ ਨਹੀਂ ਬਣਨੀ। ਮੇਰੀ ਸੁਣੋ ਗੱਲ, ਆਹ ਚੱਕੋ ਜਲੇਬੀ, ਜਿਹਨੂੰ ਹੱਥ ਲਾਇਆ ਬਾਈ ਇੱਧਰ ਆਪਣੀ ਜਲੇਬੀ ਚੱਕਦਾ ਡਸਟਬਿਨ 'ਚ ਪਾ ਇੱਥੇ। ਯਾਰ ਐ ਥੋੜੀ ਹੁੰਦਾ, ਭਈਆਂ ਤੇ ਸਾਡੇ 'ਚ ਕਿਆ ਅੰਤਰ ਰਹਿ ਗਿਆ, ਕਿਆ ਫਰਕ ਰਹਿ ਗਿਆ ਫਿਰ?
ਨਹੀਂ, ਬਾਈ ਨੇ ਵੇਖੋ ਗਲਵਜ਼ ਵੀ ਪਾਏ ਆ, ਸਾਰੀ ਟੀਮ ਨੇ।
ਉਹ ਨਹੀਂ ਵੀਰੇ, ਮੇਰੀ ਗੱਲ ਸੁਣੋ, ਆਹ ਫੜੋ ਮੈਕ ਵੀਰੇ, ਨਹੀਂ ਇਹ ਵੀਡੀਓ ਬਣਾਉਣੀ ਨਹੀਂ ਹੈਗੀ, ਆਹ ਫੜੋ ਵੀਰੇ ਮੈਕ ਆਪਣਾ, ਜਾਓ ਤੁਸੀਂ।
ਚਲੋ ਸ਼ਾਂਤ ਹੋ ਜਾਓ, ਸ਼ਾਂਤ ਹੋ, ਸ਼ਾਂਤ ਹੋ ਜਾਓ।
ਐ ਥੋੜੀ ਹੁੰਦਾ ਯਾਰ, ਕਿਹਨੂੰ ਕਿਹਨੂੰ ਸਮਝਾਉਂਗੇ ਅਸੀਂ ਯਾਰ ਫਿਰ? ਭਈਆਂ ਤੇ ਤੁਹਾਡੇ ਕਿਆ ਫਰਕ ਰਹਿ ਗਿਆ ਵੀਰੇ?
ਨਹੀਂ, ਸਹੀ ਹੈ, ਸਹੀ ਹੈ।
ਰਹਿ ਗਿਆ ਕੋਈ ਫਰਕ? ਨੰਗੇ ਹੱਥ ਲਾਈ ਜਾਂਦੇ ਆ ਕਿਤੇ ਤੇ ਕਿਤੇ ਆ। ਤੇ ਮੇਰੀ ਗੱਲ ਸੁਣੋ, ਜਦੋਂ ਸਾਡੇ ਗੁਰੂਆਂ ਦਾ ਪ੍ਰਸ਼ਾਦ ਬਣਦਾ ਨਾ ਤਾਂ ਉੱਥੇ ਸਫਾਈ ਦੇਖਿਆ ਕਰੋ ਕਿੰਨੀ ਆਉਂਦੀ ਆ।
ਹੂੰ
ਮੈਂ ਨਹੀਂ ਕਹਿੰਦਾ ਵੀ ਇੰਨੀ ਸਫਾਈ ਅਸੀਂ ਉਰੇ ਦੇ ਲਾਂਗੇ, ਪਰ ਕੁਛ ਤਾਂ ਹੱਦ ਰੱਖੋ ਯਾਰ। ਐ ਨਾ ਕਰੋ ਵੀਰੇ, ਨੰਗੇ ਹੱਥ ਨਹੀਂ ਲਾਉਣ ਦੇਣੇ ਮੈਂ ਕਿਤੇ ਕਿਸੇ ਨੂੰ ਵੀ ਉਰੇ।
ਚਲੋ ਗੁੱਸੇ ਸ਼ਾਂਤ ਹੋ ਤੇ ਵੀਡੀਓ ਕਰੀਏ।
ਨਹੀਂ ਵੀਰੇ, ਆ ਚੱਕੋ ਜਲੇਬੀ ਆਪਣੀ ਲੈ ਜਾਓ, ਉਰੇ ਜਾ ਕੇ ਡਸਟਬਿਨ 'ਚ ਪਾਓ, ਐਦਾਂ ਨਹੀਂ ਗੱਲ ਬਣਨੀ ਜੀ।
ਜਾਓ ਵੀਰੇ, ਮੈਂ ਮੈਕ ਲਵਾਉਣਾ ਹੀ ਨਹੀਂ ਵੀਰੇ, ਤੁਸੀਂ ਜਾਓ ਆਪਣਾ ਯਾਰ, ਜਾਓ ਬਸ।
ਲਾਲੇ ਲਾਲੇ
ਐ ਥੋੜੀ ਵੀਰੇ ਕਿਤੇ ਗੱਲ ਹੁੰਦੀ ਹੈ ਯਾਰ।
ਬਾਈ ਤਾਂ ਗੁੱਸੇ 'ਚ ਹੀ ਆ ਗਿਆ। ਚਲੋ ਕੋਈ ਨਹੀਂ, ਬਾਈ ਥੋੜਾ ਜਿਹਾ ਸ਼ਾਂਤ ਹੁੰਦਾ।
ਵੀਰੇ ਅਸੀਂ ਭਈਆਂ ਨੂੰ ਤਾਂ ਕਹੋਗੇ ਯਾਰ ਜੀ ਅਸੀਂ ਆਪ ਸਫਾਈ ਰੱਖੂਗੇ, ਤੁਸੀਂ ਕਿਉਂ ਨਹੀਂ ਸਮਝਦੇ ਗੱਲ ਨੂੰ ਯਾਰ?
ਨਹੀਂ, ਉਹ ਗੱਲ ਤੁਹਾਡੇ ਬਹੁਤ ਸੋਹਣਾ ਲੱਗੀ ਚੀਜ਼ ਹੈ, ਕਿਉਂਕਿ ਸਫਾਈ ਆ ਕੇ ਜਿਹੜੀ ਅਸੀਂ ਮੇਨ ਚੀਜ਼ ਦੇਖੀ, ਅਸੀਂ ਵੀ ਇੰਨੀ ਦੂਰ ਤੋਂ ਆਏ, ਤੁਹਾਡੀ ਵੀਡੀਓ ਦੇਖ ਕੇ ਆਏ, ਤੁਹਾਡੀ ਸਾਰੀ ਟੀਮ ਦੇ ਦੇਖਿਆ, ਸਿਰ ਵੀ ਢਕੇ ਹੋਏ।
ਨਹੀਂ ਠੀਕ ਆ ਵੀਰੇ ਜੀ ਆਇਆਂ ਨੂੰ, ਠੀਕ ਆ। ਆਪਾਂ ਦੇਖੋ ਪਿੱਛੇ ਬੰਦੇ ਦਿਖਾ ਦਿਓ ਕਿੰਨੇ ਖੜੇ, ਕਿਸੇ ਨੇ ਹੱਥ ਲਾਇਆ ਉਹ ਬਾਈ ਨੂੰ ਜ਼ਿਆਦਾ ਤੱਤੀ ਲੱਗੀ ਵੀ ਹੈ ਯਾਰ, ਤੇ ਗਰਮ ਗਰਮ ਖਾਣ ਨੂੰ ਫਿਰਦਾ ਜਲੇਬੀ, ਗਰਮ ਬਣਾ ਰਹੇ ਆ ਯਾਰ।
ਹਾਂ, ਨਹੀਂ ਨਹੀਂ, ਗਾਹਕ ਦਾ ਜਲੇਬੀ ਗਰਮੀ ਖਾਈ ਦੀ, ਤੁਸੀਂ ਗਰਮ ਨਾ ਹੋ।
ਵੀਰੇ ਮੇਰੀ ਗੱਲ ਸੁਣੋ, ਇੰਨੀ ਵੀ ਅੱਗ ਕਿਆ ਫਿਰ ਚਿੱਟੀ ਜਲੇਬੀ ਲੈ ਲਓ, ਸਿੱਧੀ ਤੇਲ ਵਾਲੀ ਮੂੰਹ 'ਚ ਪਾ ਦਿੰਦਾ ਬਾਈ ਦੇ, ਜੈਨੀਓ ਗੱਲ ਆ।
ਹਾਂ ਬਈ, ਚਲੋ ਬਾਈ ਜੀ ਦਾ ਗੁੱਸਾ ਹੋ ਗਿਆ ਸ਼ਾਂਤ, ਬਾਈ ਜੀ ਨਾਲ ਕਰਦੇ ਗੱਲਬਾਤ। ਬਾਈ ਸੁਣਾਓ ਹੁਣ ਕੀ ਹਾਲ ਚਾਲ ਨੇ? ਗੁੱਸਾ ਸ਼ਾਂਤ ਹੈ ਹੁਣ?
ਹਾਂ ਸੌਰੀ ਵੀਰ ਯਾਰ, ਸੌਰੀ, ਕੋਈ ਗੱਲ ਨਹੀਂ ਆ। ਪਤਾ ਗੱਲ ਕਿਆ ਯਾਰ, ਕਈ ਵਾਰੀ ਕਸਟਮਰ ਆਉਂਦੇ, ਸਮਝਾਉਣਾ ਪੈਂਦਾ ਉਹਨਾਂ ਨੂੰ। ਜੇ ਆਪਾਂ ਪਿਆਰ ਨਾਲ ਕਹੋਗੇ ਉਹਨਾਂ ਨੂੰ ਵੀ ਹੱਥ ਨਾ ਲਾ ਵੀਰੇ, ਉਹ ਵਧੇਰੇ ਹੁੰਨੇ ਆ ਫਿਰ।
ਹਾਂ, ਨਹੀਂ ਦੇਖਿਆ ਸੀ। ਹੂੰ ਹੂੰ ਹੂੰ
ਆਪਾਂ ਯਾਰ ਦੇਖੋ ਦਿਲੋਂ ਸਫਾਈ ਰੱਖੀ ਦੀ ਆ, ਮਾਲਕ ਦੀ ਕਿਰਪਾ ਨਾਲ ਐ ਥੋੜੀ ਆਪਾਂ ਕੱਪੜੇ ਪਾ ਕੇ ਖੜ ਜਾਣਾ ਇਕੱਲੇ ਸਾਫ ਸੁਥਰੇ।
ਹਾਂ, ਨਹੀਂ ਦੇਖਿਆ, ਬਹੁਤ ਜ਼ਿਆਦਾ ਸਫਾਈ ਹੈ ਤੇ ਹਾਂ।
ਹਾਂਜੀ, ਹੁਣ ਤੁਸੀਂ ਫਾਜ਼ਿਲਕਾ ਤੋਂ ਆਏ ਆ ਜੀ, ਠੀਕ ਹੈ ਜੀ, ਆਪਾਂ ਤੁਹਾਡੀ ਜੀ ਆਇਆਂ ਨੂੰ ਰਿਸਪੈਕਟ ਕਰਦੇ, ਮਤਲਬ ਜੀ ਆਇਆਂ ਨੂੰ ਕਹਿੰਦੇ ਆਪਾਂ ਦੁਕਾਨ ਪਰ ਤੁਸੀਂ ਇੰਨੀ ਦੂਰੋਂ ਆਏ ਆ।
ਹੂੰ ਹੂੰ
ਹੁਣ ਤੁਸੀਂ ਉਰੇ ਖੜੇ ਆ, ਬੰਦਾ ਹੱਥ ਲਾਵੇ, ਤੁਸੀਂ ਅੱਗੇ ਜਾ ਕੇ ਮੱਥਾ ਟੇਕਣਾ ਹੋਵੇ, ਮੰਨ ਕੇ ਚੱਲੋ ਤੁਸੀਂ, ਹੈ ਨਾ ਜੀ, ਤੇ ਹਾਂ ਜੀ ਕਿਸੇ ਨੇ ਪ੍ਰਸ਼ਾਦ ਲੈ ਕੇ ਜਾਣਾ ਹੋਵੇ, ਜੂਠਾ ਹੋ ਗਿਆ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਗੱਲ ਫਿਰ ਕਿੱਥੇ ਤੱਕ ਜਾਂਦੀ ਹੈ ਜੀ।
ਹੂੰ ਹਾਂ, ਪ੍ਰਸ਼ਾਦ ਲਿਜਾਣਾ ਹੋਵੇ ਮੰਨ ਲਓ। ਹੂੰ ਨਹੀਂ, ਅੱਗੇ ਵੀ ਆਪਾਂ ਗੱਲ ਕਰਦੇ ਰਹੇ, ਮੈਂ ਕਿਹਾ ਬਾਈ ਇਹਨੇ ਗੁੱਸੇ ਵਾਲਾ ਤਾਂ ਲੱਗਦਾ ਨਹੀਂ, ਪਰ ਮੈਂ ਵੇਖਿਆ ਕੰਮ ਦੇ ਪ੍ਰਤੀ ਤੁਹਾਡੀ ਵਫਾਦਾਰੀ ਕਿੰਨੀ ਹੈ।
ਨਹੀਂ ਦੇਖੋ ਵਫਾਦਾਰੀ ਨੂੰ ਦੇਖੋ, ਮਾਲਕ ਦੀ ਕਿਰਪਾ ਨਾਲ ਦਸਾਂ ਨੌਆਂ ਦੀ ਕਮਾਈ ਖਾਈ ਦੀ ਹੈ ਜੀ।
ਹੂੰ
ਸਭ ਨੂੰ ਪਤਾ, ਇੱਕ ਰੇਹੜੀ ਤੋਂ ਮੈਂ ਸ਼ੁਰੂ ਕਰਿਆ, ਛੋਟੀ ਜਿਹੀ ਰੇਹੜੀ ਤੋਂ, ਤੇ ਦੇਖੋ ਮੈਂ ਪੰਜ ਸਾਲ ਦੇ ਵਿੱਚ ਉਰੇ ਤੱਕ ਆਇਆ ਜੀ।
ਕਿੰਨੇ ਸਾਲ ਹੋ ਗਏ?
ਵੈਸੇ ਨੌ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਪੰਜ ਸਾਲਾਂ ਦੇ ਵਿੱਚ ਦੁਕਾਨ ਤੱਕ ਆਇਆ, ਬਹੁਤ ਔਖਾ ਜੀ।
ਓਕੇ। ਹੂੰ ਅੱਛਾ, ਹੁਣ ਦੁਕਾਨ ਪੰਜ ਸਾਲ ਤੋਂ ਕਰ ਰਹੇ ਹੋ?
ਹਾਂਜੀ, ਨਹੀਂ ਦੁਕਾਨ ਆਪਾਂ ਦੋ ਮਹੀਨੇ ਤੋਂ ਕਰ ਰਹੇ ਹਾਂ, ਪੰਜ ਸਾਲ ਮੈਂ ਖਰੜ ਹੋ ਗਏ ਮੈਨੂੰ।
ਅੱਛਾ ਜੀ, ਦੋ ਮਹੀਨੇ ਹੋਏ ਦੁਕਾਨ ਕੀਤੀ ਨੂੰ। ਅੱਛਾ, ਪੰਜ ਸਾਲ ਰੇਹੜੀ ਪਹਿਲਾਂ ਰਹੀ।
ਹਾਂਜੀ ਹਾਂ, ਰੇਹੜੀ ਪਰ ਜੀ, ਹੁਣ ਦੋ ਮਹੀਨੇ ਹੋਏ ਮੈਨੂੰ ਦੁਕਾਨ ਪਰ ਆਏ ਨੂੰ ਜੀ।
ਵਾਹ ਜੀ। ਤੇ ਕਿਹੜਾ ਏਰੀਆ ਵੀਰ ਜੀ ਪਿੱਛੋਂ ਆਪਣਾ?
ਆਪਣਾ ਹੀ ਫਤਿਹਗੜ੍ਹ ਸਾਹਿਬ ਪੀਬੀ ਤੇਈ ਵਾਲੇ ਤੋਂ ਜਾਣੇ ਜਾਂਦੇ ਜੀ।
ਹਾਂ, ਪੀਬੀ ਤੇਈ ਬਾਹਰ ਲਿਖਿਆ ਅਸੀਂ ਦੇਖਿਆ, ਵਿਰਾਸਤ ਜਲੇਬੀ ਦੇ ਨਾਂ ਤੇ ਜ਼ਿਆਦਾ ਫੇਮਸ ਹੋ ਜਾਂ ਪੀਬੀ ਤੇਈ?
ਹਾਂਜੀ ਹਾਂਜੀ ਹਾਂ, ਵਿਰਾਸਤ ਜਲੇਬੀ ਘਰ ਆਪਣਾ ਟ੍ਰੇਡਮਾਰਕ ਹੈ ਜੀ, ਤੇ ਆਪਣਾ ਪੀਬੀ ਤੇਈ ਵਾਲੇ ਤੋਂ ਜਾਣੇ ਜਾਂਦੇ ਆ ਜੀ।
ਹੂੰ ਸੋ ਬਾਈ ਦੇ ਨਾਲ ਗੱਲਬਾਤ ਕੀਤੀ ਹੈ, ਬਾਈ ਦਾ ਕੰਮ ਵੀ ਦਿਖਾਇਆ, ਸਫਾਈ ਵੀ ਦਿਖਾਈ ਹੈ। ਬਾਈ ਥੋੜਾ ਗੁੱਸੇ ਹੋ ਗਿਆ ਸੀ, ਗੁੱਸੇ ਹੋਣਾ ਵੀ ਚਲੋ ਬਣਦਾ। ਤੇ ਬਾਈ ਜੀ ਇੱਕ ਚੀਜ਼ਾਂ ਪਹਿਲਾਂ ਹੋਰ ਕੀ ਐਡ ਕੀਤਾ ਹੁਣ? ਪਹਿਲੇ ਇਕੱਲੀ ਜਲੇਬੀ ਸੀ, ਕਿਹੜੀ ਕਿਹੜੀ ਆਈਟਮ ਹੈ ਸਾਰੀ ਦੱਸ ਦਿਓ।
ਪਹਿਲਾਂ ਕੱਲੀ ਜਲੇਬੀ ਹੁੰਦੀ ਸੀਗੀ। ਹਾਂਜੀ, ਪਹਿਲਾਂ ਕੱਲੀ ਜਲੇਬੀ ਹੁੰਦੀ ਸੀਗੀ, ਆਪਣਾ ਕਾਰਟ ਹੁੰਦਾ ਸੀ ਛੋਟਾ, ਜਿਹਦੇ ਕਰਕੇ ਸਿਰਫ ਸਿੰਗਲ ਆਈਟਮ ਹੁੰਦੀ ਸੀ। ਹੁਣ ਆਪਣੇ ਕੋਲ ਜਲੇਬੀ ਦੇ ਨਾਲ ਰਬੜੀ ਹੋ ਗਈ, ਮਿਕਸ ਪਕੌੜੇ ਹੋ ਗਏ, ਪਨੀਰ ਵਾਲੇ ਪਕੌੜੇ ਹੋ ਗਏ, ਸਮੋਸੇ ਹੋ ਗਏ ਜੀ, ਤੇ ਬਾਕੀ ਛੋਲੇ ਭਟੂਰੇ ਹੋ ਗਏ ਜੀ।
ਹਾਂਜੀ। ਹੂੰ ਹੂੰ ਛੋਲੇ ਭਟੂਰੇ ਸਵੇਰ ਤੋਂ ਸ਼ਾਮ ਤੱਕ ਹੀ।
ਹਾਂਜੀ ਬਿਲਕੁਲ ਜੀ।
ਚਲੋ ਬਾਈ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਇੱਕ ਸੁਨੇਹਾ ਵੀ ਹੈ ਜਿਹੜਾ ਪਿੰਡਾਂ 'ਚ ਕਹਿੰਦੇ ਕੰਮ ਹੈ ਨਹੀਂ ਜਾਂ ਬਾਹਰ ਭੱਜ ਰਹੇ ਆ, ਦੇਖੋ ਬਾਈ ਦੇ ਗਾਹਕ ਕਿੰਨੇ, ਸਾਡੇ ਕੋਲ ਗੱਲ ਕਰਨ ਦਾ ਬਾਈ ਕੋਲ ਟਾਈਮ ਹੈ ਨਹੀਂ, ਲਾਈਨਾਂ ਲੱਗੀਆਂ, ਬਾਰਿਸ਼ ਆ ਉਹਦੇ ਕਰਕੇ ਨਹੀਂ ਲਾਈਨਾਂ ਲੱਗੀਆਂ, ਵੈਸੇ ਹੀ ਕਹਿੰਦੇ ਲਾਈਨਾਂ ਲੱਗੀਆਂ ਰਹਿੰਦੀਆਂ ਨੇ। ਸੋ ਬਾਈ ਦਾ ਨੰਬਰ ਵੀ ਪਾ ਦਾਂਗਾ, ਕਦੇ ਖਰੜ ਆਏ, ਗਿਲਕੋਵਾਲ ਆਏ ਤਾਂ ਬਾਈ ਨੂੰ ਜ਼ਰੂਰ ਮਿਲ ਕੇ ਜਾਇਓ। ਬਾਈ ਸੁਭਾਅ ਦਾ ਬਹੁਤ ਵਧੀਆ ਹੈ, ਪਰ ਉਹ ਕਹਿੰਦੇ ਕੋਈ ਆ ਕੇ ਇਸ ਤਰੀਕੇ ਕਰੇ ਵਿੱਚ ਜੂਠੇ ਹੱਥ ਜਾਂ ਕੋਈ ਵੈਸੇ ਹੱਥ ਲਾਏ ਤਾਂ ਵਧੀਆ ਨਹੀਂ ਲੱਗਦਾ। ਸੋ ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ, ਜੇ ਫਿਰ ਆਏ ਤਾਂ ਫਿਰ ਦੁਬਾਰਾ ਮੁਲਾਕਾਤ ਕਰਾਂਗੇ। ਮੈਂ ਤੁਹਾਡਾ ਹਾਂਜੀ ਹਾਂਜੀ ਹਾਂਜੀ
ਇੱਕ ਗੱਲ ਮੈਂ ਆਪ ਜੀ ਨੂੰ ਹੋਰ ਦੱਸਣੀ ਚਾਹੁੰਦਾ ਜੀ, ਦੇਖੋ ਇਹਦੇ ਵਿੱਚ ਕਿਆ ਹੈ, ਹੁਣ ਇਹ ਮਿੱਠਾ ਹੈ ਜੀ। ਆਹ ਲੋਕ ਕਹਿੰਦੇ ਵੀ ਮਿੱਠਾ ਖਾਣਾ ਕਿਉਂ ਜ਼ਰੂਰੀ ਸਮਝਦੇ ਮੇਰੇ ਕੋਲ ਆ ਕੇ, ਜਲੇਬੀ ਹੀ ਕਿਉਂ ਪਸੰਦ ਕਰਦੇ, ਤਾਂ ਮੈਂ ਜਲੇਬੀ ਹੀ ਕਿਉਂ ਲਾਈ ਆ, ਕਿਉਂਕਿ ਆਪਣੇ ਕੋਲ ਆਹ ਦੇਖੋ ਇਹ ਲਿਖ ਕੇ ਲਾਇਆ ਵਾ ਤੂੜੀ ਵਾਲੇ ਜਾਗ ਦੀ ਸਪੈਸ਼ਲ ਜਲੇਬੀ।
ਹੂੰ ਹੂੰ ਹੂੰ
ਮਤਲਬ ਕਿਆ ਹੁੰਦਾ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਤੂੜੀ ਦੇ ਵਿੱਚ ਮੈਦੇ ਨੂੰ ਦਬਾ ਦਿੰਦੇ ਹੁੰਦੇ ਜੀ ਖੱਟਾ ਲਾ ਕੇ ਜੀ, ਤਾਂ ਉਹ ਮਦਾਨੀ ਦੇ ਵਿੱਚ ਕਨਵਰਟ ਹੋ ਜਾਂਦਾ ਜੀ।
ਹੂੰ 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 ਮਦਾਨੀ ਕਿਵੇਂ ਮਤਲਬ?
ਆਪਾਂ ਉਹ ਮਦਾਨੀ ਹੀ ਯੂਜ਼ ਕਰੀ ਦੀ ਆ, ਜਿਹੜੀ ਕਿ ਜਿਵੇਂ ਕਿ ਆਹ ਜਿਹੜਾ ਬੈਟਰ ਹੈ ਜੀ, ਮੈਦਾ ਜਿਹਨੂੰ ਕਹਿੰਦੇ ਆ, ਇਹਨੂੰ ਆਪਾਂ ਖੱਟਾ ਲਾ ਕੇ ਤੂੜੀ ਦੇ ਵਿੱਚ ਦੱਬ ਦਿੰਦੇ ਆ, ਉਹ ਨੈਚੁਰਲ ਹੀਟ ਦੇ ਨਾਲ ਉਹ ਤਿਆਰ ਹੋ ਜਾਂਦਾ, ਮੈਦਾ ਮਦਾਨੀ ਦੇ ਵਿੱਚ ਕਨਵਰਟ ਹੋ ਜਾਂਦਾ।
ਹੂੰ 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 ਅੱਛਾ, ਠੀਕ ਹੈ, ਓਕੇ।
ਇਹ ਪੁਰਾਣੇ ਬੁੜਿਆਂ ਨੂੰ ਪਤਾ, ਜਿਹੜੇ ਕਹਿੰਦੇ ਕਿਲੋ ਕਿਲੋ ਜਲੇਬੀ ਖਾ ਜਾਂਦੇ ਆ।
ਪੁਰਾਣੇ ਬੁੜੇ ਖਾ ਜਾਂਦੇ ਸੀ,
ਹਾਂਜੀ ਹਾਂ, ਉਹ ਆਹ ਜਲੇਬੀ ਖਾਂਦੇ ਸੀ, ਨਾ ਕਿ ਕੈਮੀਕਲ ਵਾਲੀ ਜੀ।
ਨਾ ਕਿ ਜਿਹੜੀ ਅੱਜ ਕੱਲ੍ਹ ਚੱਲਦੀ। ਸੋ ਤੁਹਾਡੀ ਜਲੇਬੀ ਤੁਸੀਂ ਕਹਿੰਦੇ ਵੀ ਕੈਮੀਕਲ ਤੋਂ ਵੀ ਇੱਕ ਵੱਖਰੇ ਤਰੀਕੇ ਦੀ ਜਲੇਬੀ ਹੈ।
ਹਾਂਜੀ ਹਾਂ, ਬਿਲਕੁਲ ਜੀ। ਹਾਂਜੀ ਬਿਲਕੁਲ, ਇਹ ਇੱਕ ਆਰਗੈਨਿਕ ਤਰੀਕੇ ਦੀ ਜਲੇਬੀ ਆ, ਖਾਓਗੇ ਕਰੰਚੀਨੈਸ ਅਲੱਗ ਆਊਗਾ, ਲਾਈਟ ਮਿੱਠਾ, ਲਾਈਟ weight ਹੋਊਗੀ, ਖਾਣ 'ਚ ਜਲੇਬੀ ਵਰਗਾ ਸਵਾਦ ਨਹੀਂ ਆ, ਬਿਲਕੁਲ ਅਲੱਗ ਸਵਾਦ ਹੋਊਗਾ ਜੀ।
ਹੂੰ ਹੂੰ ਹਾਂ, ਅਸੀਂ ਖਾ ਕੇ ਦੇਖਿਆ, ਇਹੋ ਜਿਹੀ ਜਲੇਬੀ ਪਹਿਲੇ ਕਦੇ ਨਹੀਂ ਦੇਖੀ। ਸੋ ਹੋਰ ਕੁਛ ਨਹੀਂ ਆਇਆ ਬਾਈ ਜੀ?
ਹਾਂਜੀ ਬਿਲਕੁਲ। ਸੁਨੇਹਾ ਦੇਖੋ, ਮੈਂ ਤਾਂ ਇਹੀ ਕਹਾਂਗਾ ਜੀ, ਦੇਖੋ ਆਪਾਂ ਕਹਿੰਦੇ ਨਾ ਜ਼ਰੂਰੀ ਬਈ ਕਿਸੇ ਨੂੰ ਭਜਾਓ, ਭਈਏ ਭਜਾਓ, ਪੰਜਾਬ ਬਚਾਓ, ਐਦਾਂ ਨਹੀਂ ਹੁੰਦਾ ਵੀਰੇ ਕੁਛ।
ਹੂੰ
ਸਾਨੂੰ ਆਪ ਨੂੰ ਡਾਂਗ ਚੱਕਣੀ ਪੈਣੀ, ਡਾਂਗ ਦੂਜੀ ਮਾਰਨ ਵਾਲੀ ਨਹੀਂ ਕਹਿੰਦੇ, ਐਦਾਂ ਦੀ ਡਾਂਗਾਂ ਵੀ ਹੁੰਦੀਆਂ।
ਕੰਮ ਵਾਲੀ ਡਾਂਗ ਚੱਕਣੀ ਪੈਣੀ ਜੇ ਆਪਾਂ ਆਪਦਾ ਕੰਮ ਸਹੀ ਕਰਾਂਗੇ ਤੇ।
ਹਾਂਜੀ, ਕੀਰਤ, ਹਾਂਜੀ ਬਿਲਕੁਲ। ਆਪਣਾ ਦੇਖੋ ਕੰਮ ਆਪਾਂ ਕਰੋ ਤਾਂ ਸਹੀ ਯਾਰ, ਪੰਜਾਬੀਆਂ ਦਾ ਵੇਟ ਕਰਦੇ ਪਏ ਆ ਲੋਕ, ਕਿਤੇ ਪੰਜਾਬੀ ਟੱਕਰੇ ਦਾ ਅਸੀਂ ਸਮਾਨ ਪਵਾਈਏ, ਤੇ ਆਪਾਂ ਜੇ ਕੰਮ ਹੀ ਨਹੀਂ ਕਰਨਾ, ਦੂਜੇ ਨੂੰ ਕਹੀ ਜਾਣਾ ਤੂੰ ਭੱਜ ਉਰੇ ਤੋਂ, ਵੀਰੇ ਢਿੱਡ ਤਾਂ ਭਰਨਾ ਹੀ ਪੈਣਾ।
ਹੂੰ ਹੂੰ
ਸਾਡੇ ਕੋਲੋਂ ਨਹੀਂ ਤਾਂ ਦੂਸਰੇ ਪਾਸੇ ਜਾਊਗਾ ਬੰਦਾ।
ਹੂੰ
ਆਪਸ਼ਨ ਨਾ ਦਿਓ ਕਿਸੇ ਬਾਹਰ ਦੇ ਬੰਦੇ ਨੂੰ, ਆਪਣੇ ਬੰਦੇ ਆਓ ਵੱਧ ਤੋਂ ਵੱਧ ਕੇ ਚੜ੍ਹ, ਮਤਲਬ ਜਿੰਨੀਆਂ ਕਾਟਾਂ ਚਾਹੇ ਰੇਹੜੀ ਆ ਕੁਝ ਵੀ ਆ, ਬੇਸ਼ਰਮ ਹੋ ਕੇ। ਇਹਦੀ ਸ਼ਰਮ ਵਾਲੀ ਕਿਹੜੀ ਗੱਲ ਆ? ਮੈਨੂੰ ਬੰਦੇ ਕਹਿੰਦੇ ਆ ਤੂੰ ਪੱਗ ਬੰਨ੍ਹ ਕੇ ਰੇਹੜੀ ਲਾਈ ਆ, ਵੀਰੇ ਆਪਾਂ ਸ਼ਰਮ ਕਰੀ ਦੀ ਨਹੀਂ ਆ।
ਹੂੰ
ਦਸਾਂ ਨੋਹਾਂ ਦੀ ਕਮਾਈ, ਬਾਬਾ ਨਾਨਕ ਜੀ ਨੇ ਦਸਾਂ ਨੋਹਾਂ ਦੀ ਕਮਾਈ ਕਰੀ, ਆਪਾਂ ਵੀ ਕਰਾਂਗੇ ਜੀ।
ਆਪਣੀ ਕਿਰਤ ਹੈ, ਕਿਰਤ ਹੈ ਆਪਣੀ। ਚਲੋ ਬਾਈ ਦੀ ਜਿਵੇਂ ਜਲੇਬੀ ਸੱਚੀ ਸੁੱਚੀ ਹੈ, ਵਿਚਾਰ ਵੀ ਬਾਈ ਦੇ ਸੁੱਚੇ ਆ। ਉਹ ਕਹਿੰਦੇ ਵੀ ਕਿਸੇ ਨੂੰ ਨਹੀਂ ਭਜਾਉਣਾ ਆਪਾਂ, ਆਪਾਂ ਕਿਉਂ ਭਈਆਂ ਨੂੰ ਇੱਥੋਂ ਕੱਢੀਏ। ਉਹ ਕਹਿੰਦੇ ਕੰਮ ਵਾਲੀ ਡਾਂਗ ਆਪ ਹੀ ਚੱਕ ਲਓ, ਜੇ ਪੰਜਾਬੀ ਪੰਜਾਬੀ ਨੂੰ ਆਪੇ ਪਸੰਦ ਕਰੂਗਾ ਜਦੋਂ ਮਿਹਨਤ ਕਰੋਗੇ। ਸੋ ਵੀਰ ਕਹਿੰਦਾ ਇੱਥੇ ਸਭ ਕੁਝ ਹੈ, ਜਿਹਨੂੰ ਆ ਗਿਆ ਤਰੀਕਾ ਤੇ ਉਹਦਾ ਇੱਥੇ ਅਮਰੀਕਾ। ਸੋ ਮਿਲਾਂਗੇ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਮੈਂ ਤੁਹਾਡਾ ਦੋਸਤ ਵਰਿੰਦਰ, Kudrat tv ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।